ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਲੈ ਕੇ ਆਏ ਆ, ਜਿਹਦਾ ਡਰ ਸੀ ਉਹੀ ਹੋ ਚੁੱਕਿਆ ਹੈਗਾ। ਜਿਹੜੀ ਜੰਗ ਆ ਉਹ ਸ਼ੁਰੂ ਹੋ ਚੁੱਕੀ ਆ। ਰਾਤ 2 ਵਜੇ ਦੇ ਕਰੀਬ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਗੋਲੇ ਦਾਗੇ ਗਏ ਆ ਤੇ ਕਈ ਜਣਿਆਂ ਦੀ ਜਿਹੜੀ ਮੌਤ ਦੀ ਖਬਰ ਸਾਹਮਣੇ ਨਿਕਲ ਕੇ ਆਈ ਆ। ਉਸ ਦੇ ਜਵਾਬ ਦੇ ਵਿੱਚ ਹੀ ਅੱਜ ਸਵੇਰ ਭਾਰਤ ਦੇ ਉੱਪਰ ਪਾਕਿਸਤਾਨ ਨੇ ਜਿਹੜਾ ਪਾਕਿਸਤਾਨ ਵੱਲੋਂ ਵੀ ਜਿਹੜਾ ਹਮਲਾ ਕੀਤਾ ਗਿਆ। ਇਹ ਹਮਲਾ ਸਰਹੱਦੀ ਇਲਾਕੇ ਪੁੰਛ ਦੇ ਵਿੱਚ ਜਿਹੜਾ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਅੱਠ ਜਣਿਆਂ ਦੀ ਮੌਤ ਹੋ ਗਈ ਆ। 38 ਤੋਂ ਪਲੱਸ ਜਿਹੜੇ ਦੱਸੇ ਜਾ ਰਹੇ ਨੇ ਕਿ ਜ਼ਖਮੀ ਹੋ ਗਏ, 38 ਤੋਂ 40 ਦੇ ਜਾਣੇ ਜਿਹੜੇ ਉਹ ਜ਼ਖਮੀ ਹੋ ਚੁੱਕੇ ਨੇ ਪੰਜਾਬੀ। ਇੱਥੇ ਹੋਰ ਇੱਕ ਦੁਖਦਾਈ ਖਬਰ ਆ, ਕਹਿੰਦੇ ਜਿਹੜਾ ਪੁੰਛ ਦਾ ਇਲਾਕਾ ਸੀ, ਉੱਥੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਉੱਪਰ ਆ ਕੇ ਜਿਹੜਾ ਗੋਲਾ ਡਿੱਗਦਾ ਗਾ, ਉੱਥੇ ਰਾਗੀ ਕਰਦਾ, ਰਾਗੀ, ਮਾਫ਼ ਕਰਨਾ, ਕੀਰਤਨ ਕਰਦਾ ਰਾਗੀ ਆ ਜਿਹੜਾ, ਉਹ ਵੀ ਜਿਹੜਾ ਮਾਰਿਆ ਜਾਂਦਾ ਗਾ, ਸ਼ਹੀਦ ਹੋ ਜਾਂਦਾ ਗਾ। ਸਭ ਤੋਂ ਵੱਡੀ ਅਤੇ ਅਹਿਮ ਖਬਰ ਆ ਤੁਹਾਨੂੰ ਦੇ ਦਈਏ ਕਿ ਕਈ ਦਿਨਾਂ ਤੋਂ ਜਿਹੜੀਆਂ ਇਹ ਕੋਸ਼ਿਸ਼ਾਂ ਚੱਲ ਰਹੀਆਂ ਸੀ ਕਿ ਭਾਰਤ ਤੇ ਅਤੇ ਪਾਕਿਸਤਾਨ ਦੇ ਵਿੱਚ ਜੰਗ ਨਹੀਂ ਹੋਵੇਗੀ ਅਤੇ ਇਹ ਆਪਸ ਦਾ ਰੌਲਾ ਮੇਲਾ ਜਿਹੜਾ ਗਾ ਸ਼ਾਇਦ ਖਤਮ ਹੋ ਜਾਵੇਗਾ। ਤੇ ਪਰ ਹੁਣ ਸਭ ਤੋਂ ਜਿਹੜੀ ਵੱਡੀ ਖਬਰ ਇਹ ਰਾਤ ਸਾਹਮਣੇ ਨਿਕਲ ਕੇ ਆਈ ਆ ਕਿ ਰਾਤ ਕਰੀਬ 2 ਵਜੇ ਜਿਹੜਾ ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ ਗਿਆ ਤੇ ਅੱਤਵਾਦੀਆਂ ਦੇ ਠਿਕਾਣੇ ਉੱਤੇ ਹਮਲਾ ਕੀਤਾ ਗਿਆ ਤੇ ਕਈ ਅੱਤਵਾਦੀ ਮਾਰੇ ਜਾਣ ਦੀ ਖਬਰ ਆ। ਪਰ ਦੂਸਰੇ ਪਾਸੇ ਹੀ ਜਿਹੜਾ ਜਵਾਬੀ ਕਾਰਵਾਈ ਦਿੰਦੇ ਹੋਏ ਪਾਕਿਸਤਾਨ ਵੱਲੋਂ ਵੀ ਜਿਹੜਾ ਪੰਜਾਬ ਦੇ ਇਲਾਕਿਆਂ ਉੱਤੇ ਜਿਹੜਾ ਹਮਲਾ ਕੀਤਾ ਗਿਆ, ਜਿਸ ਦੇ ਉੱਤੇ ਅੱਠ ਪੰਜਾਬੀਆਂ ਦੀ ਮੌਤ ਹੋ ਚੁੱਕੀ ਆ, 38 ਤੋਂ ਪਲੱਸ ਜਿਹੜੇ ਜ਼ਖਮੀ ਹੋ ਚੁੱਕੇ ਆ। ਇੱਕ ਗੁਰਦੁਆਰਾ ਸਾਹਿਬ ਦੇ ਉੱਪਰ ਆ ਕੇ ਗੋਲਾ ਡਿੱਗਦਾ ਗਾ, ਜਿਸ ਦੇ ਉੱਤੇ ਰਾਗੀ ਜਿਹੜਾ ਕੀਰਤਨ ਕਰਦਾ ਸੀ ਸੁਬਾਹ, ਉਹਦੀ ਮੌਤ ਹੋ ਜਾਂਦੀ ਆ। ਚੜ੍ਹਦੀ ਉਮਰ ਦਾ ਜਿਹੜਾ ਉਹ ਨੌਜਵਾਨ ਰਾਗੀ ਆ। ਇਹ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਦਈਏ। ਮੈਂ ਤਾਂ ਪਹਿਲੇ ਤੁਹਾਨੂੰ ਕਿਹਾ ਸੀ ਤੇ ਸਰਕਾਰਾਂ ਨੂੰ ਵੀ ਕਹਿਣੇ ਆ ਤੇ ਹੁਣ ਵੀ ਕਹਿਣੇ ਆ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਜੰਗ ਤੁਸੀਂ ਲਾਓਗੇ ਤੇ ਆਮ ਨਾਗਰਿਕਾਂ ਦਾ ਜਿਹੜਾ ਖੂਨ ਵਹਿਣਾ ਗਾ, ਇੱਥੇ ਆਮ ਨਾਗਰਿਕਾਂ ਨੇ ਮਰਨਾ ਗਾ, ਪੰਜਾਬੀਆਂ ਨੇ ਮਰਨਾ ਗਾ, ਚਾਹੇ ਉੱਧਰ ਹੋਣ ਚਾਹੇ ਇੱਧਰ ਹੋਣ। ਇਹਨਾਂ ਦਾ ਦੱਸੋ ਕੀ ਕਸੂਰ ਆ ਜਿਹੜਾ ਅੱਠ ਲੋਕ ਅੱਜ ਹਾਲੇ ਫਿਲਹਾਲ ਅੱਠ ਦੀ ਗਿਣਤੀ ਦੱਸੀ ਜਾ ਰਹੀ ਆ, ਇਹਦੀ ਗਿਣਤੀ ਜਿਹੜੀ 38 ਦੇ ਵਿੱਚੋਂ ਆ, ਉਹ ਵੱਧ ਕੇ ਕਿਸੇ ਵੇਲੇ ਵੀ ਵੱਧ ਸਕਦੀ ਆ। ਪਰ ਅਸੀਂ ਬਾਰ-ਬਾਰ ਫੇਰ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਦੋਨੇ ਪਾਸਿਓਂ ਕਿ ਜਿਹੜਾ ਜੰਗ ਆ, ਇਹ ਜੰਗ ਤੁਸੀਂ ਲਾ ਤਾਂ ਲਈ ਆ, ਪਰ ਜਿਹੜਾ ਨੁਕਸਾਨ ਹੋਣਾ ਗਾ ਉਹ ਪੰਜਾਬੀਆਂ ਦਾ ਹੋਣਾ, ਉਹ ਬੇਕਸੂਰ ਲੋਕਾਂ ਦਾ ਹੋਣਾ, ਜਿਨ੍ਹਾਂ ਦਾ ਕਸੂਰ ਕੋਈ ਨਹੀਂ। ਗੁਰਦੁਆਰਾ ਸਾਹਿਬ ਤੇ ਹਮਲਾ ਹੋ ਗਿਆ ਪਹਿਲੀ ਵਾਰ ਜਿਹੜਾ ਪਾਕਿਸਤਾਨ ਤੋਂ ਉੱਧਰੋਂ ਗੋਲਾ ਡਿੱਗਿਆ, ਗੁਰਦੁਆਰਾ ਸਾਹਿਬ ਦੇ ਉੱਪਰ ਆ ਕੇ ਜਿਹੜਾ ਗੋਲਾ ਡਿੱਗ ਜਾਂਦਾ, ਜਿਹੜਾ ਕੀਰਤਨ ਕਰਦਾ ਜਿਹੜਾ ਰਾਗੀ ਆ, ਜਿਹੜਾ ਨੌਜਵਾਨ, ਉਹਦੀ ਮੌਤ ਹੋ ਜਾਂਦੀ ਆ। ਅੱਠ ਜਣਿਆਂ ਦੀ ਮੌਤ ਜਿਹੜੀ ਹੋਰ ਦੱਸੀ ਜਾ ਰਹੀ ਆ, 38 ਜਣੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਅਤੇ ਹੁਣ ਵੀ ਜਿਹੜਾ ਪੰਜਾਬ ਸਰਕਾਰ ਤੇ ਮੰਤਰੀਆਂ ਨੂੰ ਜਿਹੜਾ ਇਸ ਦਾ ਨਿਰਣਾ ਲੈਣਾ ਚਾਹੀਦਾ ਤੇ ਸੈਂਟਰ ਸਰਕਾਰ ਨੂੰ ਵੀ ਜਿਹੜਾ, ਤੇ ਦੂਸਰੇ ਪਾਸਿਓਂ ਜਿਹੜਾ ਕਿ ਸਿੱਖ ਕੌਮ ਨੂੰ, ਸਿੱਖ ਜਥੇਬੰਦੀਆਂ ਨੂੰ ਇਹਦੀ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਜੰਗ ਦਾ, ਕਿਉਂਕਿ ਜੰਗ ਕਿਸੇ ਦਾ, ਮੈਂ ਪਹਿਲਾਂ ਦੱਸਿਆ ਕਿ ਲਿਹਾਜ਼ ਨਹੀਂ ਕਰਦੀ। ਜੰਗ ਇਹ ਨਹੀਂ ਦੇਖਦੀ ਕਿ ਤੁਸੀਂ ਸਿੱਖ ਹੋ, ਤੁਸੀਂ ਮੁਸਲਮਾਨ ਹੋ, ਤੁਸੀਂ ਈਸਾਈ ਹੋ, ਤੁਸੀਂ ਹਿੰਦੂ ਹੋ ਜਾਂ ਕਿਸੇ ਹੋਰ ਕਮਿਊਨਿਟੀ ਦੇ ਨਾਲ ਸੰਬੰਧਿਤ ਰੱਖਦੇ ਹੋ। ਜਦੋਂ ਵੀ ਗੋਲਾ ਵੱਜਣਾ ਗਾ, ਉਹ ਤਬਾਹ ਕਰ ਦੇਣਾ ਗਾ। ਇਸ ਕਰਕੇ ਜਿਹੜੀ ਬਹੁਤ ਵੱਡੀ ਤੇ ਦੁਖਦਾਈ ਘਟਨਾ ਜਿਹੜੀ ਇਹ ਪਹਿਲੀ ਵਾਰ ਜਿਹੜੀ ਪੰਜਾਬ ਦੇ ਵਿੱਚ ਵਾਪਰ ਚੁੱਕੀ ਆ, ਜਿਹੜੀ ਸਰਹੱਦੀ ਇਲਾਕਾ, ਪੁਲਿਸ ਦਾ ਇਲਾਕਾ ਦੱਸਿਆ ਜਾ ਰਿਹਾ ਕਿ ਸੁਬਾਹ ਜਿਹੜਾ ਪਾਕਿਸਤਾਨ ਨੇ ਵੀ ਜਿਹੜਾ ਮੂੰਹ ਤੋੜਵਾਂ ਜਵਾਬ ਦਿੰਦੇ ਹੋਏ ਕਹਿੰਦੇ ਭਾਰਤ ਦਾ ਹਮਲਾ ਕਰ ਦਿੱਤਾ ਗਾ, ਜਿਸ ਦੇ ਵਿੱਚ ਪੰਜਾਬੀ ਜਿਹੜੇ ਨਿਰਦੋਸ਼ ਨੇ ਜਿਹੜੇ ਲੋਕ ਮਾਰੇ ਗਏ ਨੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਅਸੀਂ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਜਲਦੀ ਹਾਜ਼ਰ ਹੋਵਾਂਗੇ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।